ਹਾਂਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। Nature My Life channel ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲੇ ਬਹੁਤ ਹੀ ਪਿਆਰ ਦਿੱਤਾ ਵੀਡੀਓ ਦੇ ਵਿੱਚ, ਜਿਹੜੇ ਜਿਹੜੇ ਵੀ ਦੇਖਦੇ ਸੀ ਸਾਡੀਆਂ ਵੀਡੀਓ। ਤੇ ਮੈਂ ਮੈਸੇਜ ਵੀ ਪਾਇਆ ਸੀਗਾ ਵੀ ਮੈਂ ਮਤਲਬ ਕਿ ਆ ਗਿਆ ਹਾਂ, ਕੱਲ੍ਹ ਆਇਆ ਸੀਗਾ, ਪਰ ਹਿੰਮਤ ਹਿੰਮਤ ਨਹੀਂ ਸੀਗੀ, ਮਤਲਬ ਕਿ ਵੀਡੀਓ ਐਡਿਟ ਕਰਨ ਦੀ ਹਿੰਮਤ ਨਹੀਂ ਸੀਗੀ। ਤੇ ਲੱਤਾਂ ਬਹੁਤ ਦੁਖਣ ਦਈਆਂ ਤੇ ਸਰੀਰ ਦਾ ਵੀ ਬੈਂਡ ਵੱਜੀ ਪਈ ਆ।
ਲੱਤਾਂ ਹਜੇ ਤੱਕ ਦੁਖਣ
ਇਹ ਛੇ ਦਿਨ ਜਿਹੜੇ ਸਾਡੇ ਨਾਲ ਜਿਹੜੇ ਗਏ ਆ ਨਾ, ਬਹੁਤ ਹੀ ਬਹੁਤ ਹੀ ਮਤਲਬ ਕਿ ਵਧੀਆ, ਮਤਲਬ ਕਿ ਅੱਠ ਹੋ ਗਏ, ਅੱਠ ਹੋ ਗਏ।
ਛੇ ਕੀ ਅੱਠ ਹੀ ਹੋ ਗਏ। ਬੁੱਧਵਾਰ ਦੇ ਗਏ ਆ।
ਹਾਂਜੀ।
ਅੱਜ ਬੁੱਧਵਾਰ ਹੀ ਹੈ, ਬੁੱਧਵਾਰ ਹੀ ਆਏ ਆ ਵਾਪਸ।
ਹਾਂ, ਬੁੱਧਵਾਰ ਹੀ ਵਾਪਸ ਆਏ ਜੀ। ਤੇ ਇੱਦਾਂ ਹੈ ਕਿ ਹੁਣ ਥਕੇਵਾਂ ਬਹੁਤ ਹੋ ਗਿਆ ਆ। ਤੇ ਹੁਣ ਬਲੌਗ ਥੋੜ੍ਹਾ ਤੁਹਾਨੂੰ ਹੈ ਨਾ ਐਡਿਟ ਕਰਕੇ ਅੱਜ ਐਡਿਟ ਕਰ ਦੂੰਗਾ ਯਾਰ, ਕੱਲ੍ਹ ਪਾ ਦੂੰਗਾ ਯਾਰ। ਤੇ ਅੱਜ ਦੀ ਦੋ ਅੱਜ ਦੀ ਦਿਹਾੜੀ ਤੁਸੀਂ ਐਡਜਸਟ ਕਰ ਲਓ। ਉੱਦਾਂ ਮੈਂ ਸ਼ੋਰਟਸ ਪਾ ਦਿੰਦਾ ਯਾਰ ਅੱਜ ਦੇ ਇੱਕ, ਠੀਕ ਹੈ, ਤੁਸੀਂ ਉਹ ਸ਼ੋਰਟਸ ਮਾੜਾ ਨਾ ਇੰਜੋਏ ਕਰਿਓ। ਸ਼ੋਰਟਸ ਆਪਾਂ ਪਾਉਂਦੇ ਹਾਂ, ਜਿਹੜਾ ਬਲੌਗ ਪਾਉਣਾ ਹੈ ਨਾ, ਅਸੀਂ ਉਹਦਾ ਸ਼ੋਰਟਸ ਪਾਉਂਦੇ ਹਾਂ। ਸਾਡੇ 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 ਨਾਲ ਜੋ ਜੋ ਅਸੀਂ ਬੀਤੇ ਨਾ, ਤੀ ਦੂਸਰੀ ਰਾਤ ਤੱਕ ਆਪਾਂ ਦੂਸਰੇ ਦਿਨ ਤੱਕ ਆਪਾਂ ਬਲੌਗ ਪਾਇਆ। ਤੇ ਜਿਹੜਾ ਜਿਹੜਾ ਤੀਸਰੇ ਦਿਨ ਦਾ ਜਿਹੜਾ ਬਲੌਗ ਆ, ਉਹ ਸਾਡਾ ਹੈਗਾ ਜੀਜੇ ਸਾਲੇ ਦਾ, ਮਤਲਬ ਕਿ ਆਪਾਂ ਨਾਈਟ ਜਿਹੜੀ ਕੈਂਪਿੰਗ ਕੀਤੀ ਉਹਦੀ ਵੀਡੀਓ ਹੈ ਜੀ। ਉਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਕੀ ਕੀ ਸਾਡੇ ਨਾਲ ਹੋਇਆ। ਬੰਦਿਆਂ ਵਾਂਗੂ ਨਾ ਬਹਿ ਜਾਓ, ਤੁਹਾਨੂੰ ਦੱਸਾਂ ਮੈਂ। ਪੰਗੇ ਲੈਣ ਦੇ ਦੋਨੇ ਜਣੇ। ਉਹਦੇ ਨਾਲ ਉਹਦੇ ਵਿੱਚ ਸਾਡਾ ਤੀਸਰੇ ਤੀਸਰੇ ਦਿਨ ਤੁਹਾਨੂੰ ਦੱਸਾਂ ਕੀ ਹੋਇਆ। ਪਿੱਛੇ ਰਾਤ ਮਤਲਬ ਕਿ ਸਾਨੂੰ ਪੈ ਗਈ ਸੀਗੀ ਦੂਸਰੇ ਦੂਸਰੇ ਦਿਨ, ਜਦੋਂ ਆਪਾਂ ਦੂਸਰੇ ਦਿਨ ਜਿਹੜਾ ਬਲੌਗ ਪਾਇਆ ਸੀਗਾ, ਉਸ ਦਿਨ ਰਾਤ ਪੈ ਗਈ ਸੀਗੀ। ਆਪਾਂ ਨਾਈਟ ਸਟੇ ਜਿਹੜਾ ਕੀਤਾ ਸੀਗਾ, ਉਹ ਮਤਲਬ ਕਿ ਅਸੀਂ ਇੱਦਾਂ ਹੀ ਰੋਡ ਦੇ ਉੱਤੇ ਹੀ ਮਤਲਬ ਕਿ ਕੀਤਾ, ਰੋਡ ਦੇ ਉੱਤੇ ਹੀ ਮਤਲਬ ਕਿ ਕੈਂਪਿੰਗ ਕੀਤੀ।
ਕੈਂਪਿੰਗ ਕੀਤੀ ਹੈ ਨਾ, ਟਰੱਕ ਲਾਗੋਂ ਦੀ ਲੰਘ
ਤੇ ਪਹਿਲਾਂ ਤਾਂ ਅਸੀਂ ਮਤਲਬ ਕਿ ਮੰਦਰ ਮੰਦਰ ਸੀਗਾ, ਮੰਦਰ ਦੇ ਲਾਗੇ ਬ੍ਰੇਕ ਬ੍ਰੇਕ ਲੱਗ ਗਈ ਤੇ ਫਿਰ ਉਹ ਦੇਖਿਆ ਉੱਥੇ ਮੱਕੜੀ ਏਡੀ ਵੱਡੀ, ਬਹੁਤ ਵੱਡੀ ਮੱਕੜੀ ਸੀਗੀ। ਉੱਥੇ ਲਾਉਣ ਲੱਗੇ, ਫਿਰ ਉਹ ਡਰ ਲੱਗਣ ਲੱਗ ਪਿਆ। ਮੈਂ ਕਿਹਾ ਐਡੀ ਮੋਟੀ ਮੱਕੜੀ ਮੈਂ ਤਾਂ ਕਦੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖੀ, ਐਡੀ ਮੋਟੀ ਮੱਕੜੀ ਸੀਗੀ।
ਕੋਈ ਨਾ, ਸਪਾਈਡਰਮੈਨ ਬਣ ਜਾਂਦੇ।
ਆਹੋ, ਸਾਲਾ ਵੀ ਇੱਦਾਂ ਹੀ ਕਹਿੰਦਾ ਪਿਆ ਸੀ, ਸਾਲਾ ਮੇਰਾ ਜਿਹੜਾ ਨਾਲ ਗਿਆ ਸੀ, ਕਹਿੰਦਾ ਐਡੀ ਮੋਟੀ ਮੱਕੜੀ ਲੜ ਗਈ ਤੇ ਕਹਿੰਦਾ ਸਾਡੇ 'ਚ ਕਹਿੰਦਾ ਸ਼ਕਤੀਆਂ ਆ ਜਾਣੀਆਂ ਇਹਦੇ ਨਾਲ ਦੀਆਂ। ਤੇ ਮੁੜ ਕੇ ਉਹਦੀ ਮੁੜ ਕੇ ਟੈਂਕੀ ਟੈਂਕੀ ਪਾਟਣ 'ਤੇ ਆ ਗਈ, ਲੰਗਰ ਵਗੈਰਾ ਬਥੇਰੇ ਖਾਧੇ ਪਏ ਗਏ। ਮੈਂ ਤਾਂ ਪਿੱਛੋਂ ਹਲਕਾ ਹੋਇਆ ਸੀ ਤੇ ਉਹ ਵਿਚਾਰੇ ਨੇ ਹਲਕਾ ਹਲਕਾ ਹੋਇਆ ਨਹੀਂ, ਉਹ ਵੀ ਬਹੁਤ ਫਨੀ ਸੀਨ ਹੈ ਤੇ ਉਹ ਜ਼ਰੂਰ ਦੇਖਿਓ।
ਉਹ ਵੀ ਬਹੁਤ ਫਨੀ ਸੀ। ਰਾਤ ਫਿਰ ਮੀਂਹ ਪੈਣ ਲੱਗ ਪਿਆ, ਬਾਰਿਸ਼ ਪੈਣ ਲੱਗ ਪਈ। ਇੰਨਾ ਹੈ ਕਿ ਸਾਨੂੰ ਪਤਾ ਨਹੀਂ ਲੱਗਾ ਹੈਗਾ ਟੈਂਟ ਦੇ ਵਿੱਚ ਇਹ ਸੀਗਾ ਕਿ ਵਾਟਰਪਰੂਫ ਸੀਗਾ ਟੈਂਟ ਅਤੇ ਪਤਾ ਨਹੀਂ ਲੱਗਾ। ਅਤੇ ਸਵੇਰੇ ਦੇਖਿਆ, ਮੈਂ ਕਿਹਾ ਹੈਂ, ਮੈਂ ਕਿਹਾ ਬਾਹਰ ਤਾਂ ਮੈਂ ਕਿਹਾ ਬਾਰਿਸ਼ ਪੈਣ ਆ। ਉਹਦਾ ਸ਼ੋਰਟਸ ਵੀ ਮੈਂ ਪਾਉਂਦਾ ਇੱਕ ਤੁਹਾਡੇ ਤੁਹਾਡੇ ਨਾਲ ਸਾਂਝਾ ਕਰਨਾ। ਅਤੇ ਬਾਕੀ ਮੈਂ ਐਡੀਟਿੰਗ ਕਰੂੰਗਾ ਅੱਜ ਅੱਜ ਐਡੀਟਿੰਗ ਕਰੂੰਗਾ ਰਾਤ, ਅਤੇ ਕੱਲ੍ਹ ਸਵੇਰੇ ਤੁਹਾਨੂੰ ਮਿਲ ਜੂਗਾ ਤੁਹਾਨੂੰ ਬਲੌਗ। ਚਲੋ ਠੀਕ ਹੈ ਜੀ, ਇੰਨੇ ਲਈ ਜਿਹੜੇ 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 ਦੇਖਦੇ ਪਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਚਲੋ ਬਸ ਮੈਂ ਤੁਹਾਨੂੰ ਇਹੀ ਤੁਹਾਡੇ ਨਾਲ ਗੱਲ ਆਪਣੀ ਦਿਲ ਦੀ ਜਿਹੜੀ ਆ ਸਾਂਝੀ ਕਰਨੀ ਸੀ। ਸੱਤ ਅੱਠ ਦਿਨ ਦਾ ਸਾਡਾ ਜਿਹੜਾ ਰਿਹਾ ਆ, ਉਹਦੇ ਵਿੱਚ ਵੀ ਸਾਡੇ ਜਿੱਦਾਂ ਉੱਧਰ ਮਣੀਮਹੇਸ਼ ਨਿਕਲ ਗਏ, ਮਣੀਮਹੇਸ਼ ਬਹੁਤ ਮਤਲਬ ਕਿ ਖਤਰਨਾਕ ਪਹਾੜੀਆਂ, ਲੈਂਡਸਲਾਈਡਾਂ, ਮਤਲਬ ਕਿ ਇੰਨੇ ਪਹਾੜ ਡਿੱਗੇ ਰਸਤੇ ਦੇ ਵਿੱਚ, ਦੋ ਤਿੰਨ ਮੁੰਡੇ ਦੀ ਡੈਥ ਵੀ ਹੋ ਗਈ। ਉਹ ਵੀ ਜਿਹੜੀ ਡੈਥ ਹੋਈ ਆ ਉਹ ਸਾਡੇ ਮੂਹਰੇ ਮੂਹਰੇ ਹੀ ਹੋਏਗੀ, ਪੰਦਰਾਂ ਦਸ ਪੰਦਰਾਂ ਮਿੰਟ, ਪੰਜ ਪੰਜ ਦਸ ਮਿੰਟ ਦਾ ਫਰਕ ਸੀਗਾ, ਮਤਲਬ ਕਿ ਸਿਰਫ ਮਤਲਬ ਕਿੱਲੋ ਡੇਢ ਕਿਲੋਮੀਟਰ ਅੱਗੇ ਸੀਗੇ ਅਤੇ ਆਪਾਂ ਕਿੱਲੋ ਡੇਢ ਮੀਟਰ ਪਿੱਛੇ ਸੀਗੇ ਜਦੋਂ ਉਹ ਲੈਂਡਸਲਾਈਡਿੰਗ ਹੋਈ। ਚਲੋ ਇਹ ਇਹ ਵੀ ਸਭ ਸਭ ਉਹਦੇ ਵਿੱਚ ਹੀ ਆ ਅਤੇ ਦੇਖਦੇ ਰਹੀਓ। ਅਤੇ ਸਾਨੂੰ ਭਰਾ ਨੂੰ ਤੁਹਾਨੂੰ ਇਹੀ ਫਰਿਆਦ ਆ ਵੀ ਮੇਰਾ ਭਰਾ ਨੂੰ ਸਪੋਰਟ ਕਰਿਓ। ਚਲੋ ਠੀਕ ਹੈ ਜੀ, bye bye, tata, bye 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 ਨੰਗੂ। ਚਲੋ ਠੀਕ ਹੈ ਜੀ, ਬਾਏ ਬਾਏ।